ਤੋਂ ਇੱਕ ਗੱਲ ਕਹੀ ਸੀ ਕਿ ਅਗਲਾ ਪ੍ਰੋਗਰਾਮ ਕੀ ਹੋਊਗਾ, ਤੁਹਾਡੇ ਲਈ ਵੀ ਸਰਪ੍ਰਾਈਜ਼ ਤੇ ਪ੍ਰਸ਼ਾਸਨ ਲਈ ਵੀ। ਤੇ ਸਰਪ੍ਰਾਈਜ਼ ਜਿਹੜਾ ਦੇਣਾ ਸੀ ਆਪਾਂ ਦੇ ਚੁੱਕੇ ਆ। ਮੀਤ ਹੇਅਰ ਸਾਹਿਬ, ਯਾਦ ਰੱਖੋ, ਤੁਹਾਡੇ ਦਰਵਾਜ਼ੇ 'ਚੋਂ ਅੱਜ ਧੱਕੇ ਪਏ ਨੇ ਅਧਿਆਪਕਾਂ ਨੂੰ। ਤੁਸੀਂ ਦਿੱਲੀ ਮਾਡਲ ਵਾਲਿਓ, ਓ ਦਿੱਲੀ ਮਾਡਲ ਵਾਲਿਓ, ਤੁਹਾਡੇ ਦਰਵਾਜ਼ੇ 'ਚੋਂ ਅੱਜ ਅਧਿਆਪਕਾਂ ਨੂੰ ਧੱਕੇ ਪਏ ਨੇ, ਸ਼ਰਮ ਆਉਣੀ ਚਾਹੀਦੀ ਆ। ਮੀਤ ਹੇਅਰ ਤੇਰੇ ਘਰ ਦੇ ਮੂਹਰੇ ਅਧਿਆਪਕਾਂ ਨੂੰ ਧੱਕੇ ਮਾਰੇਗਾ?
Shame, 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 shame.
Shame, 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 shame. ਦੂਜੀ ਗੱਲ, ਅੱਜ ਝੂਠਾਂ ਦੀ ਪੰਡ ਅਰਵਿੰਦ ਕੇਜਰੀਵਾਲ ਤੇ ਮੁੱਖ ਮੰਤਰੀ ਭਗਵੰਤ ਮਾਨ ਅਧਿਆਪਕਾਂ ਨੂੰ ਸੜਕਾਂ ਤੇ ਰੋਲ ਕੇ, ਲਾਰੇ ਲਾ ਕੇ, ਇੱਥੋਂ ਦਾ ਸਿਵਲ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ, ਗੱਲਬਾਤ ਚੱਲਦੀ ਆ ਜੀ, ਮੀਟਿੰਗ ਲੈ ਕੇ ਆ ਰਹੇ ਹਾਂ। ਹੁਣ ਪਤਾ ਲੱਗਦਾ ਕਿਹੜੀ ਗੱਲ ਤੁਹਾਡੀ ਚੱਲਦੀ ਹੈਗੀ ਆ। ਤੇ ਜਿਹੜੇ ਪੁਲਿਸ ਮੁਲਾਜ਼ਮਾਂ ਨੇ ਸਾਡੇ ਅਧਿਆਪਕਾਂ ਨੂੰ ਧੱਕੇ ਮਾਰੇ, ਯਾਦ ਰੱਖੋ, 11% ਡੀਏ ਤੁਹਾਡਾ ਦੱਬਿਆ ਹੋਇਆ, ਭੁੱਲ ਨਾ ਜਾਇਓ ਇਸ ਗੱਲ ਨੂੰ। ਜਿਹੜੇ 17 ਜੁਲਾਈ 2020 ਤੋਂ ਬਾਅਦ ਭਰਤੀ ਮੁਲਾਜ਼ਮ, ਤੁਹਾਡੇ ਤੇ ਕੇਂਦਰ ਤੋਂ ਵੀ ਹੇਠਾਂ ਤਨਖਾਹ ਸਕੇਲ ਲਾ ਦਿੱਤੇ, ਪੁਰਾਣੀ ਪੈਨਸ਼ਨ ਤੁਹਾਨੂੰ ਵੀ ਨਹੀਂ ਦਿੱਤੀ। ਇਸ ਕਰਕੇ ਧੱਕੇ ਮਾਰਨ ਲੱਗਿਆਂ ਥੋੜਾ ਸੋਚ ਲਿਆ ਕਰੋ ਕਿ ਨੀਚੇ ਪੱਕਾ ਹੈਗਾ। ਕਿਸੇ ਅਧਿਆਪਕ ਦਾ ਸਿਰ ਫਟ ਗਿਆ, ਕਿਸੇ ਦੀ ਜਾਨ ਚਲੀ ਗਈ, ਤਾਂ ਤੁਹਾਨੂੰ ਭਾਵੇਂ ਕੋਈ ਪ੍ਰਮੋਸ਼ਨ ਮਿਲੇ ਨਾ ਮਿਲੇ, ਪਰ ਪੰਜਾਬ ਦੇ ਅਧਿਆਪਕ ਇਸ ਤਰ੍ਹਾਂ ਦਾ ਅੰਦੋਲਨ ਕਰਨਗੇ ਕਿ ਤੁਹਾਡੀਆਂ ਫਿੱਤੀਆਂ ਜ਼ਰੂਰ ਲਹਿ ਜਾਣਗੀਆਂ।
ਲੋਕ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੀਤ ਹੇਅਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਜੋ ਅਧਿਆਪਕਾਂ ਨਾਲ ਖਿਹਾ, ਜੋ ਅਧਿਆਪਕਾਂ ਨਾਲ ਖਹੂ, ਜੋ ਅਧਿਆਪਕਾਂ ਨਾਲ ਖਿਹਾ,
ਉਹਦਾ ਕੱਖ ਨਾ ਰਹੂ। ਉਹਦਾ ਕੱਖ ਨਾ ਰਿਹਾ।
ਅਗਲੀ ਗੱਲ, DTF ਬਾਰੇ ਭੁਲੇਖਾ ਨਾ ਰੱਖਿਓ ਕਿ ਇਹ 100 ਬੰਦਾ ਤੇ 100 ਬੰਦੇ ਨਾਲ ਤੁਸੀਂ ਜਾ ਕੇ ਇਹਨੂੰ ਖਿਲਾਰ ਦੋਗੇ ਤੇ ਪਿੱਛੇ ਕੁਛ ਨਹੀਂ। DTF ਦਾ ਇਤਿਹਾਸ ਪੜ੍ਹੋ, ਇਤਿਹਾਸ ਪੜ੍ਹੋ। DTF ਅੱਜ ਕੱਲਾ ਬਰਨਾਲੇ ਨਹੀਂ, ਚੱਬੇਵਾਲ ਵੀ ਬੈਠੇ ਨੇ ਸਾਡੇ ਸਾਥੀ। ਇਸ ਤੋਂ ਇਲਾਵਾ ਅਸੀਂ ਜੁੜੇ ਹੋਏ ਹਾਂ ਉਹਨਾਂ ਦੇਸ਼ ਦੀਆਂ ਤੇ ਪੰਜਾਬ ਦੀਆਂ ਕਿਸਾਨ ਮਜ਼ਦੂਰ ਜਥੇਬੰਦੀਆਂ, ਸੰਯੁਕਤ ਕਿਸਾਨ ਮੋਰਚਾ, ਨਾਸਾਂ ਚੋਂ ਤੁਹਾਡੇ ਧੂੰਆਂ ਕੱਢ ਦੂੰ ਮੀਤ ਹੇਅਰ ਸਾਹਿਬ, ਯਾਦ ਰੱਖਿਓ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਅਗਲੀ ਗੱਲ, ਅਸੀਂ ਇੱਥੇ ਕੱਲਾ ਅਧਿਆਪਕਾਂ ਦੇ ਮਸਲੇ ਨਹੀਂ ਲੈ ਕੇ ਆਏ। DTF ਵਿਦਿਆਰਥੀਆਂ ਦੇ ਮਸਲੇ, ਸਿੱਖਿਆ ਨਾਲ ਜੁੜੇ ਹੋਏ ਮਸਲੇ, ਜਿਹੜਾ ਮੋਦੀ ਦੀ ਸਿੱਖਿਆ ਨੀਤੀ ਲਾਗੂ ਕਰ ਰਿਹਾ ਪੰਜਾਬ ਸਰਕਾਰ ਇੱਥੇ, ਇਹਨਾਂ ਦਾ ਸਿੱਖਿਆ ਮੰਤਰੀ ਹਰਜੋਤ ਬੈਂਸ, ਉਹ ਸਿੱਖਿਆ ਨੀਤੀ ਦੇ ਖਿਲਾਫ ਆ ਸੀ। CEP ਨਾਂ ਦਾ ਗੈਰ ਵਿਗਿਆਨਕ ਪ੍ਰੋਜੈਕਟ, ਜਿਹਦੇ ਨਾਂ ਤੇ ਜਿੱਥੇ ਸਿੱਖਿਆ ਨੀਤੀ ਲਾਗੂ ਕੀਤੀ ਜਾ ਰਹੀ ਹੈ, ਉੱਥੇ ਅਧਿਆਪਕਾਂ ਤੇ ਧੌਂਸ ਜਮਾਈ ਜਾ ਰਹੀ ਆ। ਸੋ ਪੰਜਾਬ ਦੀ ਆਮ ਆਦਮੀ ਪਾਰਟੀ ਦਾ ਜਿਹੜਾ ਇੱਕ ਸਿੱਖਿਆ ਦੇ ਵਿੱਚ ਦਿੱਲੀ ਮਾਡਲ ਲਾਗੂ ਕਰਨ ਦਾ ਇਹਨਾਂ ਨੇ ਐਲਾਨ ਕੀਤਾ ਸੀ, ਆਹ ਦਿੱਲੀ ਮਾਡਲ ਤੁਸੀਂ ਦੇਖ ਰਹੇ ਹੋ। ਪੰਜਾਬ ਦੇ ਅਧਿਆਪਕ ਹੋਣ, ਪੰਜਾਬ ਦੇ ਲੋਕ ਹੋਣ, ਜਿਹੜੇ ਇਸ ਵੀਡੀਓ ਦੇ ਰਾਹੀਂ ਭਾਵੇਂ ਸੁਣ ਰਹੇ ਹੋਣ, ਦਿੱਲੀ ਮਾਡਲ ਇਹੋ ਹੈ ਕਿ ਤੁਹਾਡੇ ਦਰਵਾਜ਼ੇ ਤੇ ਅਸੀਂ ਆਈਏ, ਤੁਸੀਂ ਧੱਕੇ ਮਾਰੋ। ਕੋਈ ਅਧਿਆਪਕ ਨੇ, ਇਹ ਅੱਤਵਾਦੀ ਥੋੜ੍ਹੀ ਨੇ। ਸਾਡੀ ਜੇਬ 'ਚ ਪੈਨ ਨਿਕਲ ਸਕਦਾ, ਡਾਇਰੀ ਨਿਕਲ ਸਕਦੀ ਹੈ, ਝੰਡਾ ਨਿਕਲ ਸਕਦਾ, ਕੋਈ ਇੱਥੇ ਹਥਿਆਰ ਥੋੜ੍ਹੀ ਚੁੱਕੀ ਫਿਰਦੇ ਆ। ਜਿਹੜਾ ਕੰਮ ਕਰਨ ਦੀ ਲੋੜ ਹੈਗੀ ਆ, ਪੰਜਾਬ ਦੇ ਵਿੱਚ ਕਿਹਾ ਸੀ ਨਸ਼ੇ ਬੰਦ ਕਰਾਂਗੇ, ਉੱਥੇ ਤਾਂ ਤੁਹਾਡੇ ਤੋਂ ਸਵਾਹ ਉੱਡੀ ਨਹੀਂ ਹੈ। ਤੁਸੀਂ ਕਿਹਾ ਗੈਰ ਕਾਨੂੰਨੀ ਮਾਈਨਿੰਗ ਰੋਕਾਂਗੇ, ਉੱਥੋਂ ਤਾਂ ਤੁਹਾਡੇ ਤੋਂ ਸਵਾਹ ਉੱਡੀ ਨਹੀਂ ਹੈ। ਤੁਸੀਂ ਕਿਹਾ ਪੰਜਾਬ ਦਾ ਖਜ਼ਾਨਾ ਭਰਾਂਗੇ, ਉੱਥੇ ਤਾਂ ਸਵਾਹ ਉੱਡੀ ਨਹੀਂ ਹੈ ਤੁਹਾਡੇ ਤੋਂ। ਗੱਲਾਂ ਕਰਦੇ ਹੋ ਤੁਸੀਂ ਦਿੱਲੀ ਮਾਡਲ ਦੀਆਂ, ਰੰਗਲੇ ਪੰਜਾਬ ਦੀਆਂ। ਜੇ ਇਸ ਤਰ੍ਹਾਂ ਦਾ ਰੰਗਲਾ ਪੰਜਾਬ ਆ, ਸਾਨੂੰ ਨਹੀਂ ਚਾਹੀਦਾ। ਜਿਹੜਾ ਪੰਜਾਬ ਹੈਗਾ ਉਹੀ ਛੱਡ ਦਿਓ ਤੁਸੀਂ। ਸੋ ਅਧਿਆਪਕ ਸਾਥੀਓ, ਆਪਾਂ DTF ਹਮੇਸ਼ਾ ਇਸ ਗੱਲ 'ਚ ਯਕੀਨ ਰੱਖਦੀ ਹੈ ਕਿ ਜੇ ਸਰਕਾਰ ਗੱਲਬਾਤ ਲਈ ਬੁਲਾਉਂਦੀ ਹੈ, ਗੱਲਬਾਤ ਵੀ ਕਰਾਂਗੇ, ਪਰ ਅਸੀਂ ਕੋਈ ਭਿਖਾਰੀ ਨਹੀਂ ਹੈ ਕਿ ਅਸੀਂ ਉੱਥੇ ਬੈਠੇ ਰਹੀਏ ਤੇ ਤੁਸੀਂ ਮੀਟਿੰਗ ਮੀਟਿੰਗ ਕਰਦੇ ਰਹੋ। ਦੇਣੀ ਹੋਈ ਦੇ ਦਿਓ ਮੀਟਿੰਗ। ਅਸੀਂ ਮੀਤ ਹੇਅਰ ਸਾਹਿਬ, ਤੁਹਾਡੇ ਦਰਵਾਜ਼ੇ ਤੇ ਤੁਹਾਡੇ ਮੁੱਖ ਮੰਤਰੀ ਸਾਹਿਬ ਦਾ, ਤੁਹਾਡੀ ਪੂਰੀ ਸਰਕਾਰ ਦਾ ਪੁਤਲਾ ਫੂਕ ਕੇ ਜਾ ਰਹੇ ਹਾਂ। ਯਾਦ ਰੱਖਿਓ ਇਸ ਗੱਲ ਨੂੰ ਕਿ ਪੰਜਾਬ ਦੇ ਅਧਿਆਪਕ ਆਏ ਸੀ, ਤੁਸੀਂ ਧੱਕੇ ਮਾਰ ਕੇ ਉਹਨਾਂ ਨੂੰ ਆਪਣੇ ਦਰਵਾਜ਼ੇ ਤੋਂ ਲਾਂਭੇ ਕੀਤਾ। ਇਸ ਤਰ੍ਹਾਂ ਤਾਂ ਕੋਈ ਸੱਤ ਬਗਾਨੇ ਨਾਲ ਨਹੀਂ ਕਰਦਾ। ਤੁਹਾਨੂੰ ਤਾਂ ਵੋਟਾਂ ਪਾ ਕੇ ਸੱਤਾ 'ਚ ਲਿਆਂਦਾ ਹੈਗਾ। ਇਸ ਕਰਕੇ ਜੋ ਵੀ ਇੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਬਰਨਾਲਾ ਪ੍ਰਸ਼ਾਸਨ ਨੇ, ਤੇ ਉਹ ਸਿਵਲ ਤੇ ਪੁਲਿਸ ਹੈਗਾ, ਜਿਸ ਤਰ੍ਹਾਂ ਅਧਿਆਪਕਾਂ ਨੂੰ ਬੇਵਕੂਫ ਬਣਾਉਣ ਦਾ, ਜਿਸ ਤਰ੍ਹਾਂ ਅਧਿਆਪਕਾਂ ਦੀ ਸਵੇਰੇ ਗ੍ਰਿਫਤਾਰੀ ਤੇ ਸ਼ਾਮ ਨੂੰ ਧੱਕੇ ਮਾਰ ਕੇ ਅਧਿਆਪਕਾਂ ਨੂੰ ਸੁੱਟਿਆ ਗਿਆ ਹੇਠਾਂ, ਤਾਂ ਇਹ ਸਰਕਾਰ ਨੂੰ ਹੁਣ ਜਵਾਬ ਅਸੀਂ ਪੂਰੇ ਪੰਜਾਬ 'ਚ ਦੇਵਾਂਗੇ। ਤੇ DTF ਵੱਲੋਂ ਅਸੀਂ ਐਲਾਨ ਕਰਦੇ ਹਾਂ, ਜਿਹੜੀ ਭਾਜੀ ਤੁਸੀਂ ਪਾਈ ਆ, ਇਹਦਾ 21 ਦੇ 51 ਕਰਕੇ ਮੋੜਾਂਗੇ। ਅੱਜ ਅਸੀਂ ਪੁਤਲਾ ਫੂਕ ਕੇ ਜਾ ਰਹੇ ਹਾਂ ਤੇ ਲੱਤ ਮਾਰਦੇ ਹਾਂ ਤੁਹਾਡੀਆਂ ਮੀਟਿੰਗਾਂ ਦੇ। ਦੇਣੀ ਹੋਏ ਦੇ ਦਿਓ, ਕਰ ਲਾਂਗੇ, ਨਹੀਂ ਅਸੀਂ ਕੋਈ ਮੀਟਿੰਗ ਨਹੀਂ ਅਸੀਂ ਕਰਦੇ।
ਬਰਨਾਲਾ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬਰਨਾਲਾ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੀਤ ਹੇਅਰ, ਸ਼ਰਮ ਕਰੋ! ਸ਼ਰਮ ਕਰੋ, ਸ਼ਰਮ ਕਰੋ! ਸ਼ਰਮ ਨਾ ਕਰੋ ਤਾਂ ਡੁੱਬ ਮਰੋ! ਡੁੱਬ ਮਰੋ, ਡੁੱਬ ਮਰੋ! ਮੀਤ ਹੇਅਰ, ਸ਼ਰਮ ਕਰੋ! ਸ਼ਰਮ ਕਰੋ, ਸ਼ਰਮ ਕਰੋ! ਬਰਨਾਲਾ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ!